ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀ ਸਾਨੂੰ ਸਿੱਖਿਆ ਦਿੰਦੇ ਹਨ, ਉਪਦੇਸ਼ ਕਰਦੇ ਹਨ। ਜੇ ਕੋਈ ਕਿਸੇ ਸਿੱਖ ਦੇ ਬੱਚੇ ਨੂੰ ਜਾਂ ਸਿੱਖ ਨੂੰ ਕੋਈ ਇੱਕ ਸ਼ਬਦ, ਸੰਥਿਆ, ਕਥਾ, ਕੀਰਤਨ ਜਾਂ ਕੋਈ ਵੀ ਸ਼ਬਦ ਉਹਨੂੰ ਸਿਖਾਉਂਦਾ ਹੈ, ਉਹਦਾ ਐਡਾ ਵੱਡਾ ਮਹਾਤਮ ਹੈ, ਐਡਾ ਵੱਡਾ ਪੁੰਨ ਹੈ ਕਿ ਜੇ ਕੋਈ ਸੋਨੇ ਦੇ ਸੱਤ ਮੰਦਰ ਬਣਾ ਕੇ ਵੀ ਦਾਨ ਕਰ ਦੇਵੇ ਤੇ ਉਹ ਐਡਾ ਵੱਡਾ ਪੁੰਨ ਹੈ। ਜੈਸੇ ਸੱਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏਗਾ। ਓਡਾ ਵੱਡਾ ਪੁੰਨ ਜਿਹੜਾ ਸੱਤ ਮੰਦਰ ਕਿਸੇ ਨੂੰ ਬਣਾ ਕੇ ਦਾਨ ਕਰ ਦੇਣ ਦਾ, ਓਡਾ ਵੱਡਾ ਪੁੰਨ ਹੈ ਜੇ ਇੱਕ ਸਿੱਖ ਨੂੰ, ਗੁਰਸਿੱਖ ਨੂੰ ਇੱਕ ਗੁਰਬਾਣੀ ਦਾ ਸ਼ਬਦ ਸਿਖਾ ਕੇ ਉਹਨੂੰ ਸਿੱਖਿਆ ਦਿੰਦਾ, ਭਾਵ ਗੁਰੂ ਦੇ ਲੜ ਲਾਉਂਦਾ ਹੈ, ਉਹਨੂੰ ਇਹ ਸੋਝੀ ਦਿੰਦਾ ਹੈ ਕਿ ਪਰਮਾਤਮਾ ਦਾ ਜਿਹੜਾ ਸ਼ਬਦ ਆ, ਇਹਦੀ ਕੀ ਮਹਾਨਤਾ ਹੈ। ਇਹ ਬਹੁਤ ਵੱਡਾ ਪੁੰਨ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਨੂੰ ਇਸ ਤਰ੍ਹਾਂ ਦੀ ਸੇਵਾ ਕਰਨ ਦਾ ਬਲ ਬੁੱਧੀ ਬਖਸ਼ਣ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।